ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਦਰਗਾਹਪੁਰ, ਠੱਠੀਆਂ ਮਹੰਤਾਂ, ਜੱਲੇਵਾਲ, ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਵੀਰ ਸਰਮੁੱਖ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਕੋਮਲ ਵੀਰ ਉਹਨਾਂ ਦੇ ਘਰ ਪਹੁੰਚੇ ਆਪਾਂ ਤੇ ਪਿੰਡ ਸ਼ਕਰੀ ਤੁਸੀਂ ਵਿਜ਼ਿਟ ਕਰ ਲਿਆ ਜੇ, ਠੀਕ ਆ ਜੀ। ਸੋ ਕੋਈ ਵੀਰ ਆਪਣਾ ਦੂਰੋਂ ਨੇੜਿਓਂ ਆ ਰਿਹਾ ਤੇ ਬਿਲਕੁਲ ਮੈਪ ਤੇ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਤਕਰੀਬਨ ਸਰਹਾਲੀ, ਵੱਡੀ ਸਰਹਾਲੀ ਇੱਥੋਂ 2-3 ਕਿਲੋਮੀਟਰ ਦੀ ਦੂਰੀ ਆ। ਨੌਸ਼ਹਿਰੇ ਪੰਨੂਆਂ ਦੀ ਕੋਈ 4 ਕਿਲੋਮੀਟਰ ਦੀ ਦੂਰੀ ਆ ਇੱਥੋਂ। ਅੱਜ ਤਰੀਕ 2 ਅਗਸਤ ਤੇ ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਅੱਜ ਇਸ ਵੀਡੀਓ ਦੇ ਵਿੱਚ ਸਰਮੁੱਖ ਸਿੰਘ ਹੋਣਾਂ ਦੇ ਫਾਰਮ ਤੋਂ ਦੋਸਤੋ ਆਪਾਂ ਤੁਹਾਨੂੰ ਤਿੰਨ ਐਨੀਮਲ ਦਿਖਾਉਣੇ ਆ। ਦੋ ਵਹਿੜਾਂ ਸੂਈਆਂ ਸਵਾਈਆਂ ਆ, ਤਾਜ਼ੀਆਂ ਸੱਜਰ ਵਹਿੜਾਂ ਨੇ। ਇੱਕ ਦੁੱਧੋਂ ਡਰਾਈ ਆ, ਪਰ ਤਕਰੀਬਨ ਕੋਈ 6 6.5 ਮਹੀਨਿਆਂ ਦੇ ਲਗਸਮ ਗੱਭਣ, ਚੈੱਕ ਪਾਸ ਆ। ਕੋਈ ਭਰਾ ਆਪਣੀ ਤਸੱਲੀ ਦੇ ਲਈ ਚੈੱਕ ਤੁਸੀਂ ਕਰਾਉਣੀ ਚਾਹੁੰਦੇ ਹੋ, ਇੱਥੇ ਆਪਣਾ ਸਾਈ ਬਿਆਨਾ ਕਰਕੇ ਚੈੱਕ ਕਰਵਾ ਸਕਦੇ ਹੋ। ਜਿਹੜੇ ਪਸ਼ੂ ਸੂਏ ਸੁਬਾਹ ਆ, 2-4 ਟਾਈਮ ਖੁੱਲਾ ਟਾਈਮ ਕੱਢ ਕੇ ਆਪਣਾ ਤੁਸੀਂ ਤਸੱਲੀ ਕਰ ਲਿਓ। ਪੂਰੀ ਗੱਲਬਾਤ ਕਰਾਂਗੇ, ਵੇਰਵੇ ਸਿਹਤ ਪੂਰੀ ਡਿਟੇਲ ਤੁਹਾਨੂੰ ਦਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਸਭ ਤੋਂ ਪਹਿਲਾਂ ਸਰਮੁੱਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਵੀਰੇ ਠੀਕ ਠਾਕ ਵੀਰੇ?
ਬੜੀ ਕਿਰਪਾ, ਬੜੀ ਕਿਰਪਾ ਬਾਬੇ ਦੀਪ ਸਿੰਘ ਜੀ।
ਸ਼ੁਕਰ ਮਾਲਕ ਦਾ।
ਚਲੋ ਰੱਖੜੀ ਬੰਪਰ ਯਾਰ ਕੀ
ਮਾਲ ਬਾਕੀ ਚਲੋ ਰਖੜੀ ਬੰਪਰ ਵੀ ਆ ਤੇ ਨਾਲ ਦੀ ਰਖੜੀ ਧਮਾਕਾ ਵੀ ਆ।
ਮੈਂ ਤਾਂ ਕੋਈ ਬੰਪਰ ਮਾਰ ਲਿਆ, ਕੋਈ ਧਮਾਕਾ ਮਾਰ, ਜੋ ਮਰਜੀ ਭੈਣ ਭਰਾ ਕੋਈ ਸਾਉਣ ਦੇ ਮਹੀਨੇ ਦੀਆਂ ਮੰਨ ਲੈ, ਜੋ ਮਰਜੀ ਹੋਏ ਕਿਤੇ ਹਿਸਾਬ ਨਾਲ।
ਤੇ ਹਾਂ ਹਾਂ, ਵੈਸੇ ਮਾਲ ਤਾਂ ਪਹਿਲਾਂ ਵੀ ਜਿੰਨਾ ਪਾਇਆ ਚਲੋ ਜਾਇਜ਼ ਮੁੱਲ ਹੀ ਹੁੰਦੇ ਆ, ਪਰ ਅੱਜ ਵੀ ਜਿਹੜੇ ਦੋਸਤੋ ਬਿਲਕੁਲ ਛੋਟੇ ਛੋਟੇ ਮੁੱਲ ਹੋਣਗੇ, ਪਸੰਦ ਆਉਣਗੇ ਭਰਾਵਾਂ ਨੂੰ ਰੇਟ।
ਹਾਂਜੀ ਹਾਂਜੀ
ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਬੜੇ ਜਾਇਜ਼ ਰੇਟਾਂ ਦੇ ਵਿੱਚ ਮਾਲ ਮਿਲ ਜਾਣਾ ਤੁਹਾਨੂੰ, ਠੀਕ ਆ ਜੀ। ਬਾਕੀ ਚਵਾਈਆਂ ਚੁਵੀਆਂ ਤੇ ਪਸ਼ੂ ਬਿਲਕੁਲ ਓਕੇ ਰਿਪੋਰਟ ਆ।
ਓਕੇ ਸੰਧੂ ਸਾਹਿਬ, ਜਿਹੜੀ ਗੱਲਬਾਤ ਹੋਊ ਆਪਾਂ ਜ਼ਰੂਰ ਵਿੱਚ ਦੱਸਾਂਗੇ, ਜਿੰਨੀ ਵੀ ਹੋਊ ਨਾ ਉਹ ਆਪਾਂ ਪਹਿਲਾਂ ਦੱਸਾਂਗੇ।
ਠੀਕ ਆ ਜੀ। ਆ
ਬਾਕੀ ਕੋਈ ਭੈਣ ਭਰਾ ਜਿਹੜੀ ਸ਼ਕਲ ਸੂਰਤ ਉਹ ਵੇਖ ਲੈਣਾ, ਤੋਰਾ ਟੱਪਾ ਜਿੰਨੀ ਹੋਊ ਦੁੱਧ ਬਾਰੇ ਆਪਾਂ ਦੱਸਾਂਗੇ, ਉਹ ਆਪਾਂ ਦੁੱਧ ਚਵਾਵਾਂਗੇ।
ਆ ਵੀ ਜੋ ਦੁੱਧ ਦੱਸ ਦਿੱਤਾ ਤੇ ਉਹਦੇ ਚ ਇਹ ਨਹੀਂ ਵੀ 3-4 ਕਿਲੋ ਦੇ ਫਰਕ ਗੈਰ ਨਾ ਨਿਕਲੇ, ਹਨਾ।
ਹਾਂਜੀ, ਨਹੀਂ ਨਹੀਂ ਨਹੀਂ, ਜੋ ਆਪਾਂ ਦੱਸਾਂਗੇ ਉਹ ਚਵਾਵਾਂਗੇ।
ਹਾਂ
ਬਾਕੀ ਜਿਹੜੀ ਸ਼ਕਲ ਸੂਰਤ ਹੈ, ਤੋਰਾ ਟੱਪਾ ਉਹ ਭੈਣ ਭਰਾ ਦੀ ਵੇਖ ਲੈਣਾ, ਉਹ ਆਪਾਂ ਵਿਖਾ ਦੇਣਾ।
ਬਿਲਕੁਲ।
ਹਾਂਜੀ
ਲਓ ਵੀ ਐਂਡ ਤੱਕ ਵੇਖ ਲਿਓ ਮੇਰਾ ਭਰਾ, ਪੂਰੀ ਵੀਡੀਓ ਵੇਖ ਲਿਓ ਐਂਡ ਤੱਕ, ਪੂਰੀ ਡਿਟੇਲ ਆਪਾਂ ਲੈਨੇ ਆ। ਆਓ ਕਰਦੇ ਆ ਸ਼ੁਰੂਆਤ, ਲੈਨੇ ਆ ਡਿਟੇਲ। ਕਿਸਾਨ ਵੀਰੋ, ਸ਼ੁਰੂਆਤ ਕਰਾਂਗੇ ਇੱਕ ਪਹਿਲੇ ਨੰਬਰ ਦੀ ਵਹਿੜ ਤੁਸੀਂ ਵੇਖ ਰਹੇ ਜੇ, ਬਲੈਕ ਰੰਗ ਦੇ ਵਿੱਚ ਵਹਿੜ ਆ। ਜੰਪਲ ਤੁਸੀਂ ਵੇਖੋਗੇ, ਪਲੀ ਪਲੀਤੀ ਪੂਰੀ ਹੈ ਕਰਮਾਂ ਵਾਲੀ, ਠੰਡੀ ਧੀਰੀ ਸੀਲ ਸਲੱਗ, ਬਾਡੀ ਸਟਰਕਚਰ ਚੰਗਾ। ਤੇ ਸਰਮੁੱਖ ਇਹਦਾ ਸੂਆ ਕੀ, ਵੇਰਵਾ ਕੀ ਡਿਟੇਲ ਆ ਬਈ?
ਸੰਧੂ ਸਾਹਿਬ, ਦੂਸਰਾ ਸੂਆ ਵਾ, ਸਾਹੀਵਾਲ ਦਾ ਕ੍ਰਾਸ ਆ।
ਹਾਂਜੀ ਠੀਕ ਆ,
ਬਾਕੀ ਠੰਡੀ ਧੀਰੀ ਕਰਮ ਵਾਲੀ ਵੰਗੇ ਤੋਂ ਬਿਨਾਂ ਚੋਈ ਦੀ ਆ।
ਠੀਕ ਆ ਵੀਰੇ।
ਹਾਂਜੀ, ਇਹਨੂੰ ਸੂਈ ਨੂੰ ਤਕਰੀਬਨ 20 ਦਿਨ ਹੋ ਗਏ ਆ।
ਲਓ ਵੀ ਠੀਕ ਆ ਜੀ।
ਹਾਂਜੀ
ਲਓ ਵੀ ਬਿਨਾਂ ਵੰਗਾ ਬਿਨਾਂ ਰੱਸੀ ਪਾਇਆ ਜਿਹੜਾ ਦੋਸਤੋ ਚਵਾਈ ਹੁੰਦੀ ਆ।
ਹਾਂਜੀ,
20 ਦਿਨ ਦੀ ਸੂਈ ਆ, ਬੱਚਾ ਮਗਰ ਕੀ ਬਈ?
ਮਗਰ ਵੱਛੀ ਹੈ ਸੰਧੂ ਸਾਹਿਬ, ਉਹ ਵੱਛੀ ਆ, 20 ਦਿਨਾਂ ਦੀ ਵੱਛੀ ਆ, ਆਪਣੇ ਕੋਲ ਜੇਰ ਦੀ ਸੂਈ ਦੀ ਪ੍ਰੋਪਰ ਵੀਡੀਓ ਆਈ ਇਹਦੀ।
ਆ ਲਓ ਜੀ, ਇਹ ਮਗਰ ਬੱਚਾ ਜੇ, ਠੀਕ ਆ ਜੀ, ਮਗਰ ਇਹ ਵੱਛੀ ਆ।
ਹਾਂਜੀ
ਸੋ 20 ਕੁ ਦਿਨਾਂ ਦੀ ਸੂਈ ਆ। ਬੈਕ ਗਰਾਊਂਡ ਦੀ ਜੇਕਰ ਗੱਲ ਕਰੀਏ ਤੇ ਜੇਰ ਜੂਰ ਪ੍ਰੋਪਰ ਪਈ ਦੀ ਵੀਡੀਓ ਵੀ ਵੀਰਾਂ ਦਾ ਵੀ ਆਪਾਂ ਨੂੰ ਮਗਰੋਂ ਮਿਲੀ ਆ, ਠੀਕ ਆ।
ਹਾਂਜੀ
ਤੇ ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਸਾਹੀਵਾਲ ਕ੍ਰਾਸ ਬਰੀਡ, ਦੂਜੇ ਸੂਆ।
ਸੰਧੂ ਸਾਹਿਬ ਦੂਸਰਾ ਸੂਆ, ਬਾਕੀ ਭੈਣ ਭਰਾ ਦੀ ਸਮਝ ਲਾਉਣ।
ਆ
ਆਪਾਂ ਦੱਸਣਾ ਹੁੰਦਾ, ਆਪਾਂ ਨੂੰ ਜਿੰਨਾ ਦੱਸਿਆ ਦੂਸਰਾ ਦੂਸਰਾ, ਬਾਕੀ ਭੈਣ ਭਰਾ ਸਮਝ ਲਾਉਣ, ਕੋਈ ਅੱਠਵਾਂ ਲਾ ਲੇ, ਕੋਈ ਦਸਵਾਂ ਲਾ ਲੇ, ਉਹ ਭੈਣ ਭਰਾ ਸਮਝ ਆਪੋ ਆਪਣੇ।
ਉਹ ਤਾਂ ਵੇਖ ਸਰਮੁਖ ਇੱਕ ਅੱਧੇ ਸੂਬੇ ਨਾਲ ਕਿਹੜਾ ਕਰਮਾਂ ਵਾਲੀਆਂ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਕਿਸੇ ਭੈਣ ਭਰਾ ਨੇ ਕੋ ਆਖਣਾ, ਕਿਸੇ ਨੇ ਕੋ ਆਖਣਾ, ਜਿੰਨਾ ਖਰੀਦਣੇ ਉਹਨਾਂ ਆਪੇ ਸਮਝ ਲਾ ਲੈਣੀ।
ਹਾਂ, ਨਵਾਂ ਸਾਲ ਚੜ੍ਹਦਾ ਤੇ ਪਤਾ ਨਹੀਂ ਲੱਗਦਾ ਦਸੰਬਰ ਕਦੋਂ ਆ ਜਾਂਦਾ, ਇੱਕ ਸਾਲ ਮਿੰਟਾਂ 'ਚ ਲੰਘ ਜਾਂਦਾ, ਬੰਦਾ ਤੁਹਾਨੂੰ ਪਤਾ 31 ਦਾ 32 ਦਾ ਹੋ ਜਾਂਦਾ ਹੈ।
ਹਾਂਜੀ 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 ਹਾਂਜੀ, ਉਹ ਤਾਂ ਹੁੰਦਾ ਹੀ ਹੈ ਜੀ, ਹੁਣ ਆਪਣੀ ਉਮਰ ਵੇਖੋ, ਪਤਾ ਪਤਾ ਕਿੱਥੇ ਹੈਗੀ ਆ ਤੇ।
ਤੇ ਗਾਂਹ ਗਾਂਹ ਸਗੋਂ ਵਧਣਾ ਹੀ ਹੈ, ਘਟਨਾ ਤੇ ਨਹੀਂ ਹਨਾ। ਚਲੋ ਇੱਕ ਪਾਸੇ ਘਟਦਾ ਵੀ ਹੈ, ਬਾਕੀ ਉਮਰ ਵੀ ਵੱਧਦੀ ਆ।
ਹਾਂਜੀ ਹਾਂਜੀ ਹਾਂਜੀ, ਵਾਧੀ ਹੈ ਵਾਧੀ ਹੈ।
ਤੇ ਇਹ ਸਰਮੁਖ ਦੁੱਧ ਦੇ ਥੱਲੇ ਹੁਣ ਚਵਾਵਾਂਗੇ ਕਿੰਨਾ?
ਸੰਧੂ ਸਾਹਿਬ ਇਸ ਟਾਈਮ 11 ਲੀਟਰ ਦੁੱਧ ਆ, 10 ਦੀ ਆਪਣੀ ਗਾਰੰਟੀ ਆ ਜੀ।
ਆ 10 ਕਿਲੋ ਦੀ।
ਜਿੰਨੇ ਵੀ ਭੈਣ ਭਰਾ ਸੌਦਾ ਕਰ 10 ਲੀਟਰ ਮੰਨ ਕੇ ਆਪਣੇ ਘਰੇ ਸੌਦਾ ਕਰੇ, 2 ਡੰਗ 4 ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ 10 ਕਿਲੋ ਦੀ ਗਾਰੰਟੀ ਤਸੱਲੀ ਰਹੂਗੀ। ਬਾਕੀ ਲੇਵੇ ਲੂਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ ਤੇ ਦੁੱਧ ਦੀ ਫੈਟ ਵੀ ਚੰਗੀ ਹੋਊਗੀ ਦੀ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ, ਦੁੱਧ ਬਾਅਦ ਦੀ ਫੈਟ ਵੀ ਚੰਗੀ
ਬਾਕੀ ਇੱਕ ਆਪਾਂ ਦੱਸਾਂ ਭੈਣ ਭਰਾਵਾਂ ਨੂੰ ਵੀ ਜਿਹੜਾ ਉਲਟ ਬਹਿਣੀ ਵਾਲਾ ਮਗਲਾ ਥਣ ਹੈ ਨਾ, ਨਾਰਮਲ ਜੀ, ਭੂਰ ਮਾਦਾ ਨਾਰਮਲ ਜੀ।
ਆ। ਅੱਛਾ ਜੀ।
ਹਾਂਜੀ, ਇਹੋ ਵੀ ਹੋਰ ਨਹੀਂ ਕੋਈ ਵੀ,
ਲਓ ਜੀ, ਮਾੜੀ ਜਿਹੜੇ ਦੋਸਤੋ ਮਾੜੀ ਜੀ ਭੂਰ ਵਿਖਾਉਂਦਾ ਮਗਰਲਾ ਥਣ ਇੱਕ ਬਹਿਣੀ ਵਾਲਾ। ਠੀਕ ਆ ਜੀ,
ਬਿਲਕੁਲ ਨਾਰਮਲ ਜੀ। ਇਹ ਨਹੀਂ ਵੀ ਕੋਈ ਸ਼ੋਅ ਬੰਦਾ ਜੇ ਚੰਗੀ ਤਰ੍ਹਾਂ ਚੋ ਜਾਏ ਫੇਰ ਦੱਸ ਸਕਦਾ, ਵੈਸੇ ਉਦਾਂ ਨਹੀਂ, ਉਦਾਂ ਠੰਡੀ ਤਰੀਕਾ ਮਾਰੀ।
ਠੀਕ ਆ, ਠੀਕ ਆ। ਵੀ ਅਣਜਾਣ ਚਲੋ ਭੈਣ ਭਰਾ ਨੂੰ ਪਤਾ ਨਹੀਂ ਲੱਗਦਾ, ਪਰ ਚਲੋ ਉਹਨਾਂ ਦੇ ਆਪਾਂ ਧਿਆਨ ਚ ਲਿਆ ਦਿੰਨੇ ਆ।
ਆਹ ਵੇਖਿਓ ਜੀ ਹੁਣ ਆਪਾਂ
ਆਹ ਤੁਹਾਨੂੰ ਇੱਕ ਵਾਰੀ ਦਿਖਾਈ ਦਿੰਨੇ ਆ ਇਧਰਲੇ ਪਾਸੇ ਦੋਸਤੋ, ਮੈਂ ਤੁਹਾਨੂੰ ਦਿਖਾ ਰਿਹਾ, ਕਰੋ ਚੈੱਕ। ਆਹ ਦੇਖੋ, ਇਹ ਅਗਲਾ ਥਣ ਆ, ਠੀਕ ਆ ਜੀ, ਬਹਿਣੀ ਵਾਲਾ, ਇਹ ਮਗਰਲਾ ਬਹਿਣੀ ਵਾਲਾ, ਆਹ ਜਿਹੜਾ ਇੱਕ ਬਹਿਣੀ ਵਾਲਾ, ਠੀਕ ਆ ਜੀ, ਮਗਰਲਾ ਥਣ।
ਆਹ ਅਗਲਾ ਥਾਂ ਜੀ ਬਹਿਣੀ ਵਾਲਾ, ਆਹ ਮਗਰਲਾ ਬਹਿਣੀ ਵਾਲਾ, ਆਹ ਜੇ ਉਲਟ ਬਹਿਣੀ ਜਿਹੜਾ, ਇੰਨੀ ਨਾਰਮਲ ਜੀ ਵੇਖ ਲਓ ਜੀ ਕਿੰਨੀ ਕੁ ਹੈ ਕਦੇ।
ਮੈਨੂੰ ਤਾਂ ਚਲੋ ਲੱਗਦੀ ਤਾਂ ਇਹ ਵੀ ਨਹੀਂ ਕੋਈ ਹੈਗੀ ਗੱਲਬਾਤ।
ਹਾਂਜੀ, ਆਪਾਂ ਜੀ ਨਾਰਮਲ ਜਿਹੜੀ ਸ਼ੈ ਹੈਗੀ ਉਹ ਦੱਸਾਂਗੇ ਜ਼ਰੂਰ ਜੀ, ਜਿੰਨੀ ਹੈਗੀ।
ਲਓ ਵੀ ਇਹ ਤਾਂ ਮਾਈਨਰ ਦੇ ਵਿੱਚੋਂ ਮਾਈਨਰ ਵੀਰ ਦੱਸਣ ਡਿਆ ਗੱਲਬਾਤ, ਠੀਕ ਆ।
ਹਾਂਜੀ,
ਮੁੱਠੀ ਮੁੱਠੀ ਥਣ ਆ ਨੋਕ ਵਾਲਾ। ਸੋ 10 ਕਿਲੋ ਦੁੱਧ ਕਿਸਾਨ ਵੀਰੋ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਲੰਬਾਈ ਲੰਬੂਈ ਬੈਠ ਦੀ ਤੁਸੀਂ ਚੈੱਕ ਕਰੋ, ਦੂਜਾ ਮੰਨ ਕੇ ਸੌਦਾ ਕਰ ਲਿਓ, ਤੀਜਾ ਮੰਨ ਕੇ ਕਰ ਲਿਓ।
ਉਹ ਭੈਣ ਭਰਾ ਸਮਝ ਲਾ ਲੈਣਾ ਆਪੇ।
ਅੱਜ 20 ਕੁ ਦਿਨਾਂ ਦਾ ਸਮਾਂ ਹੋ ਗਿਆ, ਠੀਕ ਆ।
ਬਾਕੀ ਰਾਜੀ ਰੋਜੀ ਪੂਰੀ ਲੱਸੀ ਨਹੀਂ ਹੈਗੀ ਪੂਰਾ ਵੀ।
ਰਾਜੀ ਰੋਜੀ ਵਾਲੇ ਪਾਸਿਓਂ ਕਰਮ ਵਾਲੀ ਪੂਰੀ ਆ, ਕੋਈ ਮਿਸਪਣ ਨਹੀਂ ਹੈਗਾ ਇਸ ਵੈੜ ਦੇ ਵਿੱਚ।
ਬਾਕੀ ਠੰਡੀ ਧੀਰੀ ਜਿੱਥੇ ਮਰਜ਼ੀ ਡੱਕ ਲਓ, ਸੀਲੀਆਂ ਪੂਰੀਆਂ ਕਰਮ ਵਾਲੀ ਚ, ਰੱਸਾ ਛੱਡ ਕੇ ਜਿੱਦਾਂ ਮਰਜ਼ੀ।
ਮਗਰ ਵੱਛੀ ਆ ਤੇ ਸਭ ਤੋਂ ਮੇਨ ਗੱਲ ਆ ਵੀ ਠੰਡੀ ਧੀਰੀ ਆ। ਆਹ ਵੇਖੋ ਜੀ, ਕੋਈ ਕਿਸੇ ਰਕਮ ਦੀ ਇਹ ਨਹੀਂ ਹੋਊਗਾ ਵੀ ਇੱਕ ਥਾਂ ਤੋਂ ਦੂਜੀ ਥਾਂ ਲੱਤ ਪੱਟ ਜਾਊਗੀ। ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਦਿਖਾਈਏ ਤੇ ਆਹ ਚੈੱਕ ਕਰੋ।
ਥਣ ਵੀ ਪੂਰਾ ਮੁੱਠੀ ਮੁੱਠੀ, ਕੋਈ ਭੈਣ ਭਰਾ ਛੋਟਾ ਨਾ ਮੰਨੇ।
ਨਹੀਂ ਵੀ ਸਰਮੁਖ ਸਿਆ, ਬਾਕੀ ਸੀਲੀਆਂ ਸੂਲੀਆਂ ਮੰਨ ਗਏ ਹਨਾ ਵੈੜ ਦੇ ਵਿੱਚ ਕਈ ਵਾਰ ਚਲੋ ਵੈਸੇ ਕਿਨਾ ਪਸ਼ੂ ਤੇਜ਼ ਤਰਾਰ ਦੇ ਹੁੰਦੇ, ਉਹ ਗੱਲਬਾਤ ਨਹੀਂ ਜੀ।
ਮੈਂ ਨਾ ਵੇਖੋ ਜੀ ਸ਼ਾਹੀ ਲਾਗੇ ਨਹੀਂ ਆਉਣ ਦਿੰਦੀ ਹੈਗੀ।
ਕਰੋ ਚੈੱਕ, ਠੀਕ ਆ ਜੀ। ਸੋ ਇਹ ਕਿਸਾਨ ਵੀਰੋ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਦਿੱਤੀ ਹੈ। 10 ਕਿਲੋ ਆ, ਚੰਗੀ ਸੇਵਾ ਕਰ ਲਓਗੇ 12 ਵੀ ਚਵਾਜੂ, 13 ਵੀ ਚਵਾਜੂ, ਉਹ ਸੇਵਾ ਤੇ ਡਿਪੈਂਡ ਆ, ਠੀਕ ਆ। ਹੁਣ ਇੱਥੋਂ ਜਿਹੜਾ ਚੋਕੇ ਤੁਸੀਂ ਲੈ ਕੇ ਜਾਓਗੇ ਤੇ ਕੀ ਮੁੱਲ ਸਰਮੁਖ ਰਹੂ ਇਹਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਆਪਾਂ 45 50 ਜਿੰਨਾ ਮਰਜ਼ੀ ਕਰ ਲਈਏ, ਦੇ ਦਈਏ ਮਨ 40,000 ਦੀ।
ਆ 40,000 ਦੀ।
ਹਾਂਜੀ,
ਕੋਈ ਹੋ ਗਈ ਮਾਨਤਾਨ, ਕੋਈ ਛੋੜ ਛੱਪਾ ਕਰਨਾ ਭੈਣ ਭਰਾ ਦਾ ਕਰ ਸਕਦਾ ਵੀਰ?
ਕਰ ਦਈਏ 2,38,000 ਦੇ ਦਈਏ। ਬਾਕੀ ਵੇਖ ਲਓ ਹੁਣ ਤੁਸੀਂ ਸਮਝ ਲਾ ਲਓ ਆਪਦੀ।
38,000 ਦੀ।
ਹਾਂਜੀ, ਬਾਕੀ ਕੋਈ ਨਹੀਂ, ਜੇ ਤੁਸੀਂ ਕਰਾਉਣਾ ਤੁਸੀਂ ਆਪੇ ਦੱਸ ਦਿਓ ਹੁਣ।
1000 ਛੱਡਣਾ, 1000 ਛੱਡਣਾ, 1500 ਛੱਡਣਾ, 1500 ਛੱਡ ਦੇ ਹੈ।
ਚਲੋ 1000 ਹੀ ਛੱਡ ਦੇਣੇ, ਪੂਰੇ 37,000 ਦੇ ਦਿਆਂਗੇ।
37,000 ਦੀ ਦੇ ਦਿਓ।
ਹਾਂਜੀ ਹਾਂਜੀ ਹਾਂਜੀ।
37,000 ਦੀ ਇਹ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ, ਵੱਛੀ ਮਗਰ। ਬਾਕੀ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਗਈ ਆ। 10 ਕਿਲੋ ਦੁੱਧ ਤੇ ਦੁੱਧ ਵੀ ਕਰਮ ਵਾਲੀਆਂ ਦਾ ਮਈਆਂ ਦਾ ਨਾਲ ਦੇ ਹੁੰਦਾ, ਮੱਝਾਂ ਨਾਲ ਦਾ ਦੁੱਧ ਚੰਗੀ ਫੈਟ ਵਾਲਾ ਹੁੰਦਾ, ਜਿੱਦਾਂ ਮਰਜ਼ੀ ਚੋ ਕੇ ਭਰਾ ਕੇ ਤਸੱਲੀਆਂ ਕਰੀ ਚੱਲਿਆ ਜੇ।
ਆਪਾਂ ਬਾਕੀ ਹਰੇਕ ਵੀਡੀਓ ਜਾਣੇ ਭੈਣ ਭਰਾਵਾਂ ਨੂੰ, ਸੂਇਆ ਸਵਾਇਆ ਡੰਗਰ 2 ਡੰਗ 4 ਡੰਗ ਚੋਕ ਤਸੱਲੀ ਕਰਕੇ ਲੈ ਕੇ ਜਾਓ।
ਆ ਬਸ ਬਸ ਮੁੱਕਦੀ ਗੱਲ ਆ ਜੀ,
ਹਾਂਜੀ, ਜਿਹੜਾ ਆਪਣਾ ਗੱਭਣ ਡੰਗਰ ਟਿੱਪ ਕੇ ਆਪ ਚੈੱਕ ਕਰਾ ਕੇ ਲੈ ਕੇ ਜਾਓ ਜੀ। ਹਾਂਜੀ ਹਾਂਜੀ।
ਬਸ ਬਸ। ਲੈ ਵੀ ਸਰਮੁੱਖ, ਅੱਗੇ ਨੈਕਸਟ ਆਪਣੇ ਕੋਲ ਆਹ ਬੱਚੇ, ਆਹ ਵੈੜ ਵੀ ਤਾਜ਼ੀ ਸੂਈ ਆ,
ਇਹ ਸਾਨੂੰ ਸਵਾ ਤੀਸਰਾ ਦਿਨ ਇਹ ਮਗਰ ਵੱਛਾ ਜਰਸੀ ਵੇਖੋ ਜੀ।
ਮਗਰ ਬੱਚਾ ਕ੍ਰਾਸ ਬਰੀਡ ਦੇ ਵਿੱਚ ਆ ਦੋਸਤੋ, ਮਗਰ ਬੱਚਾ ਮੇਲ ਕਾਫ ਆ।
ਹਾਂਜੀ,
ਆਹ ਬੱਚਾ ਤੁਸੀਂ ਵੇਖ ਸਕਦੇ ਜੇ, ਨਾੜੂਆ ਸੁੱਕਾ ਨਾੜੂਆ ਨਾਲ। ਦੂਜਾ ਤੀਜਾ ਦਿਨ ਅੱਜ, ਤੀਜਾ ਦਿਨ ਠੀਕ ਆ।
ਤੀਜਾ ਦਿਨ ਜੀ, ਤੀਜਾ ਦਿਨ। ਹਾਂਜੀ,
ਤੇ ਬਾਕੀ ਹੈ ਇਹ ਵੀ ਇਸ ਤਰ੍ਹਾਂ ਸੀਲ ਸਾਊ ਹੈ ਨਾ।
ਇਹ ਵੀ ਸੀਲ ਐਵੇਂ ਪੂਰੀ ਸੀਲ ਸਰ ਕਰਮ ਵਾਲੀ ਦੇ।
ਲਓ ਵੀ ਹੈ ਇਹ ਵੀ ਦੋਸਤੋ ਠੰਡੀ ਧੀਰੀ ਆ। ਇੱਧਰ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਲੇਵੇ ਦੀ ਬਣਤਰ ਚੈੱਕ ਕਰੋ।
ਬਾਕੀ ਥਾਂ ਥੁਣ ਵੇਖੋ, ਦੋਹਰਾ ਥਾਂ ਲੱਗਾ ਇਹਨੂੰ।
ਵੈਸੇ ਹੁਣ ਅਜੇ ਆਪਾਂ ਦਿਨਾਂ ਦੀ ਆ ਬਿਲਕੁਲ ਸਮੇਂ ਦੀ ਗੱਲ ਕਰੀਏ ਤੇ ਕੋਈ 2:30 ਵਜੇ ਇਹ ਵੀਡੀਓ ਕਵਰ ਕਰਦੇ ਆ। ਮਾਰਨਿੰਗ ਚਵਾਈ ਦਾ ਸਮਾਂ ਫਿਰ ਕੀ ਸੀਗਾ?
ਸੰਧੂ ਸਾਹਿਬ 5:30 ਸਵੇਰੇ ਚ ਵਜੇ ਦਾ ਸਮਾਂ, 5:30 ਸ਼ਾਮ ਦਾ ਜੀ ਆਪਣਾ।
ਚਲੋ ਜੀ, ਆਓ ਜੀ 5:30 ਤੋਂ 5:30 ਮੇਰਾ ਭਰਾ ਟਾਈਮੋ ਟਾਈਮ ਚੋ ਕੇ ਵੇਖ ਲਿਆ ਜੇ।
ਹਾਂਜੀ,
ਤੇ ਦੁੱਧ ਇੱਕ ਵਾਰੀ ਫੇਰ ਬੋਲਾ ਬੋਲਾ ਜਿਹਾ ਹੋਊਗਾ ਇਸ ਵਕਤ
ਬੋਲਾ ਸੰਧੂ ਸਾਹਿਬ ਇਸ ਟਾਈਮ 8 ਦੇ 9 ਲੀਟਰ ਦੇ ਵਿਚਕਾਰ ਹੈ ਜੀ।
8-9, ਠੀਕ ਹੈ ਜੀ।
ਹਾਂਜੀ,
ਤੇ ਮਗਰ ਵੈਸੇ ਜਿਵੇਂ ਆਪਾਂ ਨਿਆਣਾ ਵੰਗਾ ਪਾ ਕੇ ਚਵਾਈ ਕਰਦੇ ਆ, ਆਹ
ਇਹਨੂੰ ਵੰਗਾ ਪਾਉਣਾ ਪੈਂਦਾ ਜੀ, ਉਹਨੂੰ ਪਾਉਣਾ ਨਾ ਪਾਓ ਉਹਦੀ ਮਰਜ਼ੀ, ਇਹਨੂੰ ਪਾਉਣਾ ਪੈਂਦਾ ਜੀ। ਇਹਨੂੰ ਉਹਨਾਂ ਗਜਾਇਆ ਗਜਾਇਆ ਥੱਲੇ ਜੀ।
ਲੱਤਾਂ ਨੂੰ ਹੈ।
ਹਾਂਜੀ, ਥੱਲੇ ਗਜਾਇਆ ਜੀ।
ਅੱਛਾ ਸਰਮੁੱਖ ਵੰਗਾ ਪਾਇਆ, ਬਾਕੀ ਆ ਟਿਕ ਟਿਕਾ ਕੇ ਖੜੀ ਰਹਿੰਦੀ ਆ।
ਮੈਂ ਨਾ ਖੜ ਕੇ ਮਿਲਦੀ ਹੈ ਜੀ।
ਠੀਕ ਆ ਭਰਾ।
ਹਾਂਜੀ ਹਾਂਜੀ,
ਲਓ ਵੀ ਸੂਬਿਆਂ ਦੇ ਵਿੱਚ ਦੂਜਾ ਚਾਹੇ ਕੋਈ ਤੀਜਾ ਮੰਨ ਕੇ ਸੌਦਾ ਕਰ ਲਿਓ, ਆਪਦੀ ਸਮਝ ਮੇਰਾ ਭਰਾ ਵੇਖ ਲਿਆ ਜੀ, ਠੀਕ ਹੈ ਜੀ।
ਉਹ ਸੋਇਆ ਕੋਈ ਸਮਝ ਲਾ ਲੇ।
ਕੋਈ ਦਾਅਵਾ ਨਹੀਂਗਾ, ਕੋਈ ਵੀਰ ਜਿੱਤੀ ਜਤਾਈ ਜਾਵੇ ਵੀ ਦੂਜੇ ਸੂਬੇ ਕਿਹਾ ਤੀਜੇ ਆ, ਆਪਦੀ ਸਮਝ ਵੇਖ ਲਿਓ, ਤੀਜੇ ਵੀ ਹੋ ਸਕਦੀ ਹੈ, ਦੂਜੇ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ, ਤੀਜੇ ਵੀ ਹੋ ਸਕਦੀ ਹੈ ਜੀ।
ਮਗਰ ਬੱਚਾ ਆ ਗਿਆ ਤੇ ਮੇਲ ਕਾਫ ਆ, ਸਟਾਰਟਿੰਗ 8-9 8-9 ਜਾਂ 8 ਤੋਂ ਪਲੱਸ ਬੌਲੇ ਤੋਂ ਕੀਤੀ ਇਹਨੇ, ਠੀਕ ਆ। ਝਾਲਰ ਝੂਲਰ ਬਾਕੀ ਕ੍ਰਾਸ ਬਰੀਡ ਆ, ਧੁੰਨ ਵੀ ਤਕਰੀਬਨ ਕੋਈ 3-4 ਇੰਚ ਲੰਬਾ ਧੁੰਨ, ਝਾਲਰ ਗਲ ਕੰਬਲ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ। ਸੋ ਹਵਾਨੇ ਲੇਵੇ ਦੀ ਬਣਤਰ ਤੁਹਾਡੇ ਸਾਹਮਣੇ ਆ ਤੇ ਤਕਰੀਬਨ ਹਜੇ ਬੋਲੇ ਬੂਲੇ ਦੀ ਸਟਾਰਟਿੰਗ ਹੀ 8-9 ਕਿਲੋ ਆ, ਠੀਕ ਆ। ਆਹ ਦੇਖੋ,
ਬਾਕੀ ਇਹ ਵੀ ਕਰਮ ਵਾਲੀ ਰਾਜੀ ਰੂਜੀ ਪੂਰੀ ਆ।
ਹਾਂ ਸੋ ਵਜਨ ਵੇਟ ਤੁਸੀਂ ਵੇਖ ਸਕਦੇ ਜੇ।
ਆਏ ਚਲੋ।
ਚੋਣ ਚਵਾ ਦੀ ਇਹ ਵੀ ਕਰਮ ਵਾਲੀ ਪੂਰੀ ਖਰੀ ਆ, ਠੀਕ ਆ ਜੀ। ਕਿਉਂਕਿ ਜੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਮਾਈਨਰ ਤੋਂ ਮਾਈਨਰ ਵੀ ਕੋਈ ਵਿੱਚ ਗੱਲ ਹੋਈ ਤੇ ਪਹਿਲਾਂ ਦੱਸ ਦਿੱਤੀ ਜਾਊਗੀ। ਕੋਈ ਕਿਸੇ ਰਕਮ ਦੇ ਵਿੱਚ ਕੋਈ ਭੂਰ ਛਿੱਟਾ ਪਹਿਲਾਂ ਤੁਹਾਨੂੰ ਵੈੜ ਦੇ ਵਿੱਚ ਦੱਸ ਦਿੱਤਾ, ਪਰ ਉਹਦੀ ਗੱਲਬਾਤ ਉਹਦੇ 'ਚ ਵੀ ਨਹੀਂ ਹੈਗੀ ਗੀ। ਚਲੋ ਦੱਸਣਾ ਫਰਜ਼ ਬਣਦਾ, ਠੀਕ ਆ ਜੀ, ਵੀ ਮਾੜੀ ਮੋੜ ਕਿਤੇ ਨਾ ਕਿਤੇ ਜੇ ਚੀਜ਼ ਵੇਖੀ ਦੇਖੀ ਆ, ਨਿਗਾਹ ਦੇ ਵਿੱਚ ਆਈ ਆ ਤੇ ਸਰਮੁੱਖ ਸਿੰਘਾਂ ਦਾ ਵੀ ਉਹ ਦੱਸ ਕੇ ਦੇ ਦਾਂਗੇ। ਬਾਕੀ ਇਹਦੇ ਥੱਲੇ ਦੋਸਤੋ 8-9 ਕਿਲੋ ਬੋਲਾ ਹੈ। ਇਹ ਚਵਾਜੇ 13, ਇਹ ਚਵਾਜੇ 12, ਇਹ ਚਵਾਜੇ 14।
ਹਾਂਜੀ,
ਚਲੋ ਉਹ ਆਉਣ ਵਾਲਾ ਸਮਾਂ ਦੱਸੂਗਾ ਜਦੋਂ ਕਰਮ ਵਾਲੀ ਪੂਰੇ ਆਪਦੇ ਪੀਕ ਤੇ ਚੱਲੀ। ਆਹ ਦੇਖੋ ਜੀ,
ਬਾਕੀ ਇਹ ਆਪਾਂ ਅੱਜ ਦਾ ਦੱਸਣ ਦਾ ਵੀ ਜਿਹੜਾ ਅੱਜ ਮੌਕੇ ਤੇ ਆਪਾਂ ਚਵਾ ਦੇਣਾ ਜੀ।
ਹਾਂ ਬਿਲਕੁਲ ਬਿਲਕੁਲ,
ਬਾਕੀ ਦੋਹਰਾ ਥਣ ਲੱਗਾ ਕਰਮ ਵਾਲੇ ਨੂੰ।
ਹਾਂ ਆਹ ਦੇਖੋ ਜੀ, ਠੀਕ ਆ ਜੀ, ਮੁੱਠੀ ਮੁੱਠੀ ਥਣ, ਨੋਕ ਵਾਲਾ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਬਾਕੀ ਵੇਨ ਸਪੂਨ ਲੇਵੇ ਦੇ ਉੱਪਰ ਤੁਸੀਂ ਚੈੱਕ ਕਰੋ ਤੇ ਬਾਕੀ ਚਵਾਈ ਦੀ ਐਨ ਬਿਲਕੁਲ ਪੋਲੀ ਰੂ।
ਮੈਂ ਨਾ ਸੰਧੂ ਸਾਹਿਬ ਗੰਨਿਆਂ ਕੀ ਮੋਟੀ ਧਾਰ ਆਉਂਦੀ ਕਰਮਾਂ ਦੀ, ਜਿੱਦਾਂ ਥਣ ਮੋਟੇ ਧਾਰ ਆਉਂਦੀ ਹੈ ਜੀ ਇਹ ਚ।
ਪੱਕੀ ਗੱਲ ਆ।
ਮੈਂ ਨਾ ਪੱਕੀ ਆ ਤੇ 100 ਚੋਂ 100% ਹੀ।
ਚਲੋ ਵੀ ਲੋ ਵੀ ਲੋਹੇ ਤੇ ਲਖੀਰ ਚਾਹੇ ਪੱਥਰ ਤੇ ਲੀਕ ਆ, ਵੀ ਵੀਰਾਂ ਦਾ ਵੀ ਜਿੱਡਾ ਹੀ ਥਣ ਮੋਟਾ ਲੱਗਾ, ਨੋਕ ਵਾਲਾ ਓਡੀ ਮੋਟੀ ਧਾਰ ਆ। ਸੋ ਬੌਲੇ ਤੇ ਚੱਲਣ ਡਈ ਆ ਕਰਮਾਂ ਦੀ ਆ।
ਨੀਂਦਾਂ ਆਉਣੀਆਂ ਚੋਇਆ ਦੇਣੋਂ ਕਰਮਾਂ ਵਾਲੀ ਨੂੰ।
ਸੋ ਵੈੜ ਚੰਗੀ ਆ, ਬਾਕੀ ਮੇਰਾ ਭਰਾ ਵੈੜ ਵੀ ਚੰਗੀ ਆ, ਪਰ ਰੇਟ ਵੀ ਬੜਾ ਚੰਗਾ, ਘੱਟ ਵਾਲੇ ਪਾਸਿਓਂ, ਜਾਇਜ਼ ਵਾਲੇ ਪਾਸਿਓਂ ਚੰਗਾ, ਨਾ ਕਿ ਨਜਾਇਜ਼ ਵਾਲੇ ਪਾਸਿਓਂ, ਠੀਕ ਆ ਜੀ। ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਬਾਕੀ ਵੈੜ ਤੁਸੀਂ ਸਾਹਮਣੇ ਦੇਖ ਸਕਦੇ ਜੇ, ਇਹ ਸਟਰਕਚਰ ਆ, ਹਾਈਟ ਬੇਸ਼ੱਕ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੀਡੀਅਮ ਮੰਨ ਕੇ ਵੀ ਸੌਦਾ ਕਰ ਲਿਆ ਜੇ, ਠੀਕ ਆ। ਆਹ ਦੇਖੋ, ਠੀਕ ਆ। ਲੈ ਵੀ ਇਹਦਾ ਸਰਮੁੱਖ ਮੁੱਲ ਬੋਲ ਮੇਰਾ ਭਰਾ, ਕੀ ਡਿਮਾਂਡ ਰਹੂਗੀ?
ਮੁੱਲ ਸੰਧੂ ਸਾਹਿਬ ਇਹਦਾ 45 50 ਕਰਦੇ ਜੀ।
45 50।
ਹਾਂਜੀ, 40,000 ਦੀ ਦੇ ਦਈਏ ਵੀ।
40 ਦੀ?
40 ਦੀ।
40 ਦੀ।
ਹਾਂਜੀ।
ਆ ਪਹਿਲਾਂ ਹੀ ਜਾਇਜ਼ ਕਰ ਦਿੱਤਾ, ਹੁਣ ਮੈਂ ਕੀ ਕਵਾਂ ਦੱਸ।
ਵੇਖ ਲਓ ਹੁਣ, ਮੈਂ ਤਾਂ ਕਹਿੰਦਾ ਚਲੋ 1000 ਛੱਡ ਦਨੇ, 1000 ਘੱਟ 40 ਦੇ ਦਈਏ।
38 ਦੀ ਦੇ ਦਈਏ।
38 ਦੀ?
ਆ
38, ਚਲੋ ਵੇਖ ਲਓ ਜੀ, 38 ਦੀ ਨੇ 38 ਦੇ ਦਿੰਦੇ ਆ, ਬਾਕੀ ਤੁਸੀਂ ਦੱਸ ਦਿਓ ਜੇ ਤੇ।
ਵੇਖ ਲੈ, ਜੇ ਸਲਾਮੀ ਪੈ ਗਿਆ ਤੇ ਜੇ ਮਾੜਾ ਮੋੜਾ ਜਲ ਪਾਣੀ ਤੁਸੀਂ ਵੀ ਲੈਣਾ, ਜੇ ਪੁੱਛਾ ਪਾਛਾ ਬੜੇ ਚਿਰ ਦੀਆਂ ਆਪਾਂ ਵੀ ਮਰੋੜੀ ਆਉਣੇ ਆ।
ਚਲੋ ਕੋਈ ਨਹੀਂ, ਪੁੱਛਣਾ ਆਪਾਂ ਮਰੋੜ ਦੇ ਜਲਪਨ ਤੇ ਆਪਾਂ ਲੈਣਾ ਵਾ।
ਆ
ਜਾਣਦੇ ਵੀ 37 ਦੀ ਪੂਰੀ, 37 37 ਦੀਆਂ ਦੋਵੇਂ।
37 37 ਦੀਆਂ।
37 37 ਦੀਆਂ ਹੀ।
ਲੈ ਵੀ ਇਹ ਕੰਮ ਅੱਗੇ ਪਿੱਛੇ ਨਾਲੋਂ ਵੀ ਵੱਧ ਗਿਆ, ਠੀਕ ਆ ਜੀ।
ਹਾਂ, ਜਿਹੜੀ ਭੈਣ ਭਰਾ ਚੰਗੀ ਲੱਗਦੀ ਉਹੀ ਲੈ ਜੇ।
37 37 ਹਜ਼ਾਰ ਦਾ ਹੀ ਹੈ ਜੋੜਾ। ਬਾਕੀ ਮੇਰੇ ਭਰਾਵੋ ਜੋੜਾ ਪਾਉਣਾ ਜੋੜਾ ਪਾ ਲਿਆ ਜੇ, ਦੋਵੇਂ 37 37 ਹਜ਼ਾਰ ਦੀਆਂ।
ਕੋਈ ਨਹੀਂ, ਭੈਣ ਭਰਾ ਜੋੜਾ ਪਾਉਣਗੇ, ਜੋੜੇ ਚੋਂ ਥੋੜਾ ਬੜਾ ਮਾਨਤਾ ਕਰ ਦਾਂਗੇ ਆਪਾਂ।
ਆ ਚੱਕੋ, ਠੀਕ ਆ ਜੀ।
ਹਾਂਜੀ
ਤੇ ਪਹਿਲਾਂ ਜ਼ਿਕਰ ਕੀਤਾ ਵੀ ਮਾਨਤਾਨ ਵਾਲੇ ਬੰਦੇ ਕੋਈ ਕਸਰ ਨਹੀਂ ਹੈਗੀ ਜੀ, ਨਾ ਪਹਿਲਾਂ ਤੇ ਨਾ ਹੁਣ।
ਹਾਂਜੀ, ਜੇ ਕੋਈ ਜੋੜਾ ਪਾਓ, ਜੋੜੇ ਜੋ ਕਰਦਾ ਥੋੜਾ ਬੜਾ ਛੋਟ ਛੱਪਾ ਫਿਰ ਵੀ।
ਠੀਕ ਆ, ਲਓ ਵੀ ਠੀਕ ਆ ਜੀ।
ਹਾਂਜੀ,
ਸੋ ਜਿਹੜੇ ਭਰਾ ਨੂੰ ਗਰਜ ਆ ਤਕਰੀਬਨ, ਚਲੋ ਹਰੇਕ ਭਰਾ ਨੂੰ, ਕਿਉਂਕਿ ਦੁੱਧ ਤੋਂ ਬਿਨਾਂ ਸਰਦਾ ਨਹੀਂਗਾ ਤੇ ਹਰੇਕ ਨੂੰ ਹੁੰਦਾ ਵੀ ਡੇਅਰੀ ਤੋਂ ਮੁੱਲ ਦੁੱਧ ਲੈਂਦੇ ਆ ਤੇ ਜਾਇਜ਼ ਰੇਟ ਦੇ ਵਿੱਚ ਬੈੜ ਮਿਲਦੇ ਤੇ ਬਿਲਕੁਲ ਸਾਲ ਭਰ ਸੂਆ ਭਰ ਇਹਨੇ ਕਰਮ ਵਾਲੀ ਨੇ ਦੁੱਧ ਨਹੀਂ ਮੁੱਕਰ ਦੇਣਾ। ਬਾਕੀ ਫਰਿੱਜਾਂ ਹੀ ਆ ਕਰਮ ਵਾਲੀਆਂ, ਠੀਕ ਆ ਜੀ। ਸਿਰਫ 37,000 ਦੀ ਬੈੜ ਮਿਲ ਜੂਗੀ ਅੱਜ।
ਬਾਕੀ ਠੰਡੀਆਂ ਤੇਰੀਆਂ।
ਬਹੁਤ ਵਧੀਆ। ਇੱਕ ਇਧਰਲੇ ਪਾਸੇ ਆਪਣੇ ਕੋਲ ਸਰਮਕ, ਇਹ ਗੱਭਣ ਆ, ਦੁੱਧੋਂ ਡਰਾਈ ਹੈ ਵੀਰ।
ਇਹ ਸੰਧੂ ਜਰਸੀ ਕ੍ਰੋਸ ਆ ਗਈ, ਦੁੱਧੋਂ ਡਰਾਈ ਆ ਜੀ।
ਠੀਕ ਆ,
ਇਹ ਉਹਨਾਂ ਸਾਨੂੰ ਵਿਖਾਏ ਦਿਨ ਵਿਖਾਏ ਜੀ, 15 ਫਰਵਰੀ ਦੀ ਗਾਂ ਬਣੀ ਗਈ।
15 ਫਰਵਰੀ।
ਹਾਂਜੀ, ਉਹ ਹਿਸਾਬ ਨਾਲ ਇਹਨੂੰ ਅੱਜ 5 ਮਹੀਨੇ ਦੇ 17 18 ਦਿਨ ਹੋ ਗਏ ਬਣੇ।
ਹਾਂ,
ਆਪਾਂ ਚੈੱਕ ਕਰਾਈਏ, ਇੰਨੇ ਦਿਨਾਂ 'ਚ ਸਹੀ ਨਿਕਲੀ ਆਈ ਜਿਹੜੀ।
ਤੇ 5 ਮਹੀਨੇ ਤੇ 17 ਦਿਨਾਂ ਦੀ।
ਹਾਂਜੀ, 17 18 ਦਿਨਾਂ ਦੀ ਹੈ ਇਸ ਟਾਈਮ, ਯਾਨੀ ਕਿ 10 ਕੁ ਦਿਨ ਘੱਟ ਆਈ, 6 ਮਹੀਨਾ।
ਤੇ 6 ਮਹੀਨੇ ਤੇ 12 13 ਦਿਨ ਘੱਟ ਤੇ 10, ਹਾਂ ਵੀ 10 12 ਦਿਨ ਘੱਟ ਆ, 6 ਮਹੀਨੇ ਕੰਪਲੀਟ ਹੋ ਜਾਣੇ ਇਹਨੂੰ।
ਹਾਂਜੀ, 7ਵਾਂ ਮਹੀਨਾ ਲੱਗਣ ਚ। ਹਾਂਜੀ, 7ਵਾਂ ਮਹੀਨਾ ਲੱਗਣ ਚ। ਹਾਂ, 6 ਮਹੀਨੇ ਕੰਪਲੀਟ ਹੋਏ ਨੇ ਜੀ, 6ਵੇਂ ਮਹੀਨੇ ਚ ਇਸ ਟਾਈਮ ਚੱਲਣ ਡਈ ਹੈ, ਜਿਹੜਾ 10 ਦਿਨ ਘੱਟ ਹੈ ਜੀ।
ਬਸ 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 ਵੀ ਆ ਤਕਰੀਬਨ ਅੱਜ ਤੋਂ ਕਾਊਂਟ ਕਰੀਏ ਤੇ 15 14 ਅਗਸਤ ਤੋਂ ਮਤਲਬ 7ਵਾਂ ਮਹੀਨਾ ਲੱਗਿਆ ਲੈ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਲਓ ਵੀ 6 ਮਹੀਨੇ ਕੰਪਲੀਟ ਹੋ ਜਾਣੇ ਆ ਕੋਈ 10 12 ਦਿਨਾਂ ਨੂੰ। 5 ਮਹੀਨੇ ਤੇ ਕੋਈ 17 16 17 ਦਿਨ ਦੀ ਅੱਜ ਇਹ ਗੱਭਣ ਵੈੜ ਤੁਹਾਨੂੰ ਦਿਖਾ ਰਹੇ ਆ। ਦੁੱਧੋਂ ਡਰਾਈ ਆ, ਕ੍ਰੋਸ ਬਰੀਡ ਆ, ਜਿਹੜਾ ਮਰਜ਼ੀ ਅੰਗ ਪੱਗ ਤੁਸੀਂ ਸਮਝ ਲਿਆ ਜੇ, ਜਰਸੀ ਕ੍ਰੋਸ ਵਿੱਚ ਅੰਗ ਪੱਗ ਸਮਝ ਲਿਆ ਜੇ। ਲਾਲ ਰੰਗ ਆ, ਬਿਲਕੁਲ ਡਾਰਕ, ਤੇ ਦੁੱਧੋਂ ਡਰਾਈ ਆ, ਠੀਕ ਆ ਜੀ। ਅੱਜ ਬੜੇ ਸਵੱਲੇ ਦੇ ਰੇਟ ਤੇ ਮਿਲ ਜਾਣੀ ਆ। ਕਈ ਵਾਰ ਅਫਸਰ ਵੱਛੀਆਂ ਵੁੱਛੀਆਂ ਮੇਰੇ ਭਰਾ ਲੜ ਲੱਗ ਜਾਂਦੇ ਵੀ ਅਫਸਰ ਵੱਛੀ ਸਾਂਭ ਲਈਏ ਆ।
ਮੈਂ ਨਾ ਸੰਧੂ ਸਾਹਿਬ ਇਹਦਾ ਆਪਾਂ ਜਿਹੜਾ ਭਾਅ ਕਰਦਾ ਉਸਰਾਂ ਵੱਛੀਆਂ ਵਾਲੇ ਕਰਦਾ ਅੱਜ ਵੇਖੀ ਚਲੋ।
ਤੇ ਇਹ ਕਰਮਾਂ ਵਾਲੀ ਬਣੀ ਸੌਰੀ ਆ ਤੇ ਉਹ ਜ਼ਿਆਦਾ ਸਮਾਂ ਖਿੱਚ ਕੇ ਲੈ ਗਈ ਆ।
ਇੰਨੇ ਦੀਆਂ ਉਸਰ ਬਸ 3 ਮਹੀਨੇ ਰਹਿ ਗਏ, ਦਿਨ ਕਿਹੜੇ ਰਹਿ ਗਏ ਆ।
ਆ ਲਓ ਜੀ,
ਲਓ ਜੀ, ਬਾਕੀ ਠੰਡੀ ਕਰਮ ਵਾਲੀ
ਆ ਲੈ, ਚਾਰੇ ਥਾਣਾ ਕੋਈ ਸ਼ਾਂਕ ਫੂਟ ਨਹੀਂ ਗੀ। ਆ ਦੇਖੋ, ਹਾਂ ਆ ਦੇਖੋ,
ਐ ਵਧੀਆ ਕਰਮ ਵਾਲੀ ਝੋਲੀ ਝਾਲੀ, ਦੁੱਧ ਜ਼ਿਆਦਾ ਨਹੀਂ 12-13 ਕਿਲੋ ਆਰਾਮ ਨਾਲ ਦੇਈ ਜਾਣ, ਜਿੱਥੇ ਸੂਣਾ ਟਿਕਾਣੇ ਜਾ ਕੇ ਨੇ।
ਹਾਂ ਲੈ ਵੀ।
ਸੀਲੀਆਂ ਵੇਖੋ ਕਰਮ ਵਾਲੀਆਂ
ਨਹੀਂ ਨਹੀਂ, ਚੰਗੀ ਆ ਵੈੜ ਤੇ ਝੋਲੀ ਝਾਲੀ ਚੰਗੀ ਭਰੂਗੀ ਜਦੋਂ ਤਿਆਰੀ ਤੇ ਹੀ ਹਨਾ।
ਪੂਰੀ ਪੂਰੀ ਜੀ ਪੂਰੀ।
ਲੇਵਾ ਲੂਆ ਚੰਗਾ, ਢਿੱਲਾ ਢੁੱਲਾ ਬਹੁਤ ਆ।
ਬਾਕੀ ਸਾਂਭ ਵਾਲੇ ਘਰ ਚਲੇ ਗਈ ਤੇ ਕਰਮ ਵਾਲੀ ਨੇ ਲਹਿਰਾਂ ਬਹਿਰਾਂ ਕਰਾ ਦੇਣੀਆਂ।
ਹਾਂ ਲਓ ਵੀ, ਇਹ ਵੈੜ ਆ ਕਿਸਾਨ ਵੀਰੋ, ਠੀਕ ਆ ਜੀ। ਬਾਕੀ ਤੁਹਾਨੂੰ ਟਾਈਮ ਆਪਾਂ ਨੋਟ ਕਰਾਤਾ।
ਬਾਕੀ
ਇਹ ਫਿਰ ਸਰਮੁੱਖ ਸਿੰਘ ਆ ਤੀਜਾ ਕੁ ਸੂਆ ਸੂਗੀ ਅੱਗੇ।
ਦੂਸਰਾ ਸੂਆ ਜੀ ਸਹੀ। ਹਾਂਜੀ, ਕੋਈ ਭੈਣ ਭਰਾ ਤੀਸਰਾ ਮੰਨ ਚੌਥਾ ਮੰਨ ਲਿਓ, ਅਗਲੇ ਸਮਝ ਜਿਹੜਾ ਸਹੀ ਉਹ ਦੂਸਰਾ ਸੂਆ ਜੀ। ਹਾਂਜੀ,
ਠੀਕ ਆ ਵੀ। ਲਓ ਵੀ,
ਬਾਕੀ ਆਪਾਂ ਚੈੱਕ ਕਰਾਈ ਆ, ਜਿਹੜੇ ਭੈਣ ਭਰਾ ਖਰੀਦਣੇ ਆਪਣੇ ਕੋਲ ਚੈੱਕ ਕਰਾ ਕੇ ਲੈ ਕੇ ਜਾਵੇ।
ਆਹ ਲਓ ਵੀ, ਚਲੋ ਜੀ ਠੀਕ ਆ।
ਹਾਂਜੀ,
ਭਾਵੇਂ ਕੀਮਤ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ ਤੇ ਫਿਰ ਵੀ ਮੇਰਾ ਭਰਾ ਅੱਖਾਂ ਮੀਚਣ ਦੀ ਕੋਈ ਲੋੜ ਨਹੀਂ ਕਿ ਪੈਸੇ ਲਾਉਣੇ ਆ, ਚਾਹੇ ਕਿਸੇ ਵੀਰ ਨੇ 20 40 30 ਹਜ਼ਾਰ ਲਾਉਣਾ, ਚਾਹੇ ਕੋਈ 1.5 ਲੱਖ ਲਾਉਣਾ, ਠੀਕ ਆ। ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਓ। ਬਾਅਦ ਦੇ ਵਿੱਚ ਕਈ ਵਾਰ ਕਿੰਤੂ ਪਰੰਤੂ ਦਾ ਕੋਈ ਫਾਇਦਾ ਨਹੀਂਗਾ, ਠੀਕ ਆ।
ਇਹ ਵੀ ਕਰਮ ਵਾਲੀ ਪੂਰੀ ਠੰਡੀ ਆ।
ਧੀਰੀ ਆ, ਠੰਡੀ ਆ, ਕੋਈ ਲੱਤ ਛੜਾ ਵਾਲੀ ਨਹੀਂ ਹੈਗੀ ਕਿ ਕੋਈ ਚਟਾਕਲ ਨਹੀਂ ਗੀ, ਐ ਠੰਡੀ ਸੀਲ ਸਾਊ ਆ।
ਭੱਜ ਦੇ ਰਹੀ ਹੈ 30,000 ਦੀ।
ਆ ਬਿਲਕੁਲ ਜਾਇਜ਼ 30,000 ਦੀ।
ਹਾਂਜੀ, ਸਾਹਮਣੇ ਸੋਂਬਣੀ ਭੈਣ ਭਰਾਵਾਂ ਨੇ।
ਗੱਲ ਤਾਂ ਪਹਿਲਾਂ ਹੀ ਤੂੰ ਟਿਕਾਣੇ ਤੇ ਲੈ ਜਾਂਦੀ 35 60, ਤੇ ਜੇ ਹੋਰ ਵਿੱਚੋਂ ਕੱਢਦੀ ਆ ਕਸਰਾ ਕੁਸਰਾ ਮੋਟੀ ਮਾਰਨੀ ਛਾਲ ਤੇ ਵੱਡੀ ਮਾਰ ਦਈਏ ਆ।
ਹਾਂਜੀ, ਵੱਡੀ ਮਾਰਦੀ ਯਾਰ, ਪੂਰੇ 23,000 ਦੀ ਦੇ ਰਹੀ ਹੈ ਅੱਜ।
ਲੈ ਵੀ ਕਿੱਥੇ 30 ਤੇ ਕਿੱਥੇ 23।
ਆ ਹੁਣ ਤੇ ਸਾਂਭਣ ਵਾਲਾ ਹੁਣ ਭੈਣ ਭਰਾ ਜਿੰਨੇ ਆਪਾਂ ਸਾਂਭਦਾ ਮੁੱਲ ਵੀ ਸ਼ਰਤਾਂ ਨਾਲ।
ਲੈ ਤੇ ਜੋ ਮਰਜ਼ੀ ਪਾਈ ਚੱਲੇ ਕਰਮ ਵਾਲੀ ਨੂੰ ਗਾਂ, ਭਾਵੇਂ ਹੈ ਭਾਵੇਂ ਬੜੇਵੇਂ ਰਿੰਨ ਰਿੰਨ ਪਾਈ ਜਾਵੇ।
ਹੁਣ ਬਾਕੀ ਵੇਖ ਲਓ ਤੁਸੀਂ, ਹੁਣ ਉਹ ਤਾਂ ਅਗਲੇ ਸੇ ਦਾ ਹੀ ਭਾਵੇਂ ਤੇਲ ਪਾਈ ਜਾਵੇ ਨਾਲ, ਹੁਣ ਟ੍ਰਾਂਜੈਕਸ਼ਨ ਨਾਲ ਵੜੇਵੇਂ ਛੱਡ ਕੇ ਤੇਲ ਵੀ ਪਾਈ ਜਾਵੇ ਟ੍ਰਾਂਜੈਕਸ਼ਨ ਨਾਲ ਤੇ।
ਲਓ ਵੀ ਇਹ 23,000 ਦੀ ਆ ਗੱਬਣ ਮੇਰੇ ਭਰਾਵੋ, 23,000 ਦੀ ਆ।
ਵੇਖ ਲਓ ਬਾਕੀ ਹੁਣ,
ਕਈ ਵਾਰ ਚਲੋ
ਬਾਕੀ ਵੇਖ ਲਓ, ਉਹ ਤੁਸੀਂ ਕਹਣਾ ਮਾੜਾ ਮੋੜ ਤੇ ਉਹ ਦੱਸ ਦੋ ਤੁਸੀਂ।
ਮੈਂ ਕੀ ਕਰਾਉਣਾ, ਵੇਖ ਲਾ ਮੇਰਾ ਵੀ ਵਿੱਚੇ ਕਰਦੇ ਤੂੰ, ਤੈਨੂੰ ਜਲ ਪਾਣੀ ਲੱਭ ਜੇ ਕਿਤੇ, ਮੈਂ ਜ਼ਿਆਦਾ ਲਾ ਕੇ ਨਾ ਸੁੱਟਦਾ ਬਾਅਦ ਚ ਐਵੇਂ ਕਿਤੇ ਹੈ।
ਨਹੀਂ ਦੱਸ ਦੋ ਕੋਈ ਨੀ, ਤੁਸੀਂ ਦੱਸ ਦੋ, ਦੱਸ ਦੋ ਕੋਈ ਨਹੀਂ।
ਉਹ ਸ਼ਗਨ ਸਕੀਮਾਂ 'ਚ ਦੇਣੀ ਤੇ ਸ਼ਗਨ ਸਕੀਮਾਂ 'ਚ ਦੇ ਦੇ,
ਸਗਨ ਸਕੀਮ ਜ਼ਿਆਦਾ ਧੱਕਾ ਜਾਣਾ ਹੈ, 1000 ਛੱਡ ਦੀ 22,000 ਦੀ, 22,000 ਦੀ ਦੇਣੇ।
1000 ਛੱਡ ਦੇ, 22 ਦੀ ਦੇ ਦੇ। ਤੇਰਾ ਵੀ ਵੇਖਣਾ ਤੇ ਆਪਾਂ ਉਹਨਾਂ ਦਾ ਵੀ ਵੇਖ ਲਿਆ।
ਹਾਂਜੀ ਹਾਂਜੀ, ਹੁਣ ਤੇ ਵੇਖੋ ਹੀ ਅੰਸਰਾਂ ਵੱਛੀਆਂ ਦਾ ਮੁੱਲ ਕਰਤਾ ਹੀ ਨੇ, ਅੰਸਰ ਵੱਛੀ ਵੀ ਨਹੀਂ ਆਉਂਦੀ ਏ।
ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਇਹ 22,000 ਦੀ ਸਿਰਫ ਮਿਲ ਜੂਗੀ। 5.5 ਮਹੀਨੇ ਦੀ ਇਹ ਗੱਭਣ ਆ ਕਰਮਾਂ ਵਾਲੀ, 6 ਮਹੀਨੇ ਕੰਪਲੀਟ ਹੋ ਜਾਣੇ ਆ ਹੋਰ 12-13 ਦਿਨਾਂ ਤੱਕ, ਤੇ 7ਵਾਂ ਮਹੀਨਾ ਨੂੰ ਕਰਮਾਂ ਵਾਲੀ ਨੂੰ ਲੱਗ ਜਾਣਾ 15-14 ਅਗਸਤ ਤੋਂ। ਬਾਕੀ ਮੇਰਾ ਭਰਾ ਕਰ ਲਿਓ ਪਹਿਲ ਕਦਮੀ, ਮਾਲ ਪਹਿਲਾਂ ਹੀ ਬੜੇ ਜਾਇਜ਼ ਰੇਟਾਂ ਦੇ ਉੱਤੇ ਵੀਰ ਦੇ ਦਿੰਦਾ, ਕਦੀ ਵੀ ਚਲੋ ਮੁੱਲ ਨਜਾਇਜ਼ ਨਹੀਂ ਕੀਤਾਗਾ। ਸੋ ਸਾਰੇ ਭਰਾ ਜਾਣਕਾਰ ਆ, ਬਾਹਰ ਜਦੋਂ ਨਿਕਲ ਗਏ ਤੁਰ ਗਏ ਫਿਰ ਗਏ, ਚੰਗਾ ਪਸ਼ੂ ਲੱਭੀਏ ਤੇ ਪਤਾ ਲੱਗ ਹੀ ਜਾਂਦਾ ਵੀ ਕਿਹੜੇ ਭਾਅ ਪੈਂਦਾ। ਓਕੇ ਸਰਮੁੱਖ ਵੀਰੇ, ਇਹ ਅੱਜ ਮਾਲ ਸੀਗਾ ਤੇ ਇਹ ਅੱਜ ਦੋਸਤੋ ਐਨੀਮਲ ਤੁਹਾਨੂੰ ਦਿਖਾਉਣੇ ਸੀਗੇ ਤਿੰਨ, ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ।
ਹਾਂਜੀ ਹਾਂਜੀ,
ਜਿੱਦਾਂ ਮਰਜ਼ੀ ਤਸੱਲੀਆਂ ਕਰਨ ਦੇ ਲਈ ਖਾਸ ਤੌਰ ਤੇ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਨੰਬਰ 1 ਸਰਮੁੱਖ ਬੋਲਦੇ ਆਪਦੇ।
ਨੰਬਰ ਆਪਣਾ 97792 24468, ਪਿੰਡ ਆਪਣਾ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਪੈਂਦਾ ਜੀ। ਹਾਂਜੀ, ਇਹਦਾ ਹਰੀਕੇ ਪੱਤਨ ਤੋਂ ਆਪਣਾ 15 ਕਿਲੋਮੀਟਰ ਪੈਂਦਾ 16, ਤਰਨਤਾਰਨ ਵੀ ਆਪਣਾ 15 ਕਿਲੋਮੀਟਰ 16 ਜੀ।
ਠੀਕ ਆ ਜੀ।
ਹਾਂਜੀ, ਆਪਾਂ ਸੈਂਟਰ ਦੇ ਵਿੱਚ ਆਏ ਨੇ ਜੀ।
ਲਓ ਵੀ ਭਰਾਵੋ, ਕਰੋ ਕਾਲ, ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।